ਜੀ, ਸਤਿ ਸ਼੍ਰੀ ਅਕਾਲ, ਹੋਰ ਸਾਰੇ ਠੀਕ ਹੋ? ਕਹਿੰਦੇ ਹੁੰਦੇ ਆ, ਮਾੜੀ ਸੋਚ ਪੈਰ ਦੀ ਮੋਚ ਬੰਦੇ ਨੂੰ ਕਦੇ ਨਹੀਂ ਅੱਗੇ ਵਧਣ ਦਿੰਦੀ। ਹੁਣ ਗੱਲ ਕਰਦੇ ਆਪਾਂ ਭਦੌੜ ਹਲਕੇ ਦੇ ਸਾਡੇ ਬਹੁਤ ਹੀ ਮਾਣਯੋਗ ਐਮਐਲਏ ਲਾਭ ਸਿੰਘ ਉਗੋਕੇ ਦੀ। ਕੁਝ ਬੰਦੇ ਆਪਦੀਆਂ ਗਲਤੀਆਂ ਕਰਕੇ ਆਪਦੇ ਤੇ ਦੋਸ਼ ਲੈਣ ਦੀ ਬਜਾਏ ਜਾਂ ਤਾਂ ਮੌਜੂਦਾ ਐਮਐਲਏ ਨੂੰ ਕਹਿਣ ਲੱਗ ਜਾਂਦੇ ਆ, ਜਾਂ ਫਿਰ ਸਰਕਾਰਾਂ ਜਿਹੜੀਆਂ ਉੱਪਰ ਮੰਤਰੀ ਜਾਂ ਮੁੱਖ ਮੰਤਰੀ ਬੈਠਾ ਹੁੰਦਾ ਹੈ। ਪਰ ਮੈਨੂੰ ਨਹੀਂ ਲੱਗਦਾ ਗਾ ਵੀ ਜਿਹੜੀ ਇਹ ਸਰਕਾਰ ਚੱਲ ਰਹੀ ਆ, ਵੀ ਇਹ ਸਰਕਾਰ ਦੇ ਵਿੱਚ ਕਿਉਂ, ਕਿਉਂਕਿ ਇੱਥੇ ਦੇਖੋ ਨਾ ਤਾਂ ਧੱਕੇਸ਼ਾਹੀ ਚੱਲਦੀ ਹੈ, ਨਾ ਕਿ ਜੋ ਅੱਜ ਦੀ ਘੜੀ ਸਿਸਟਮ ਚੱਲ ਰਿਹਾ ਹੈਗਾ। ਠੀਕ ਆ, ਕੰਮ ਸਲੋ ਜ਼ਰੂਰ ਆ ਹੋ ਰਿਹਾ ਹੈਗਾ, ਪਰ ਕੀ ਯਾਰ ਅਸੀਂ ਆਪਦੀਆਂ ਗਲਤੀਆਂ ਕਰਕੇ ਸਰਕਾਰਾਂ ਨੂੰ ਦੋਸ਼ ਦਿੰਦੇ ਚੰਗੇ ਲੱਗਦੇ ਹਾਂ? ਸਰਕਾਰਾਂ ਦਾ ਕੋਈ ਵੀ ਆਵੇ, ਠੀਕ ਆ, ਚੰਗੀਆਂ ਮਾੜੀਆਂ ਵੀ ਆਉਂਦੀਆਂ, ਸਾਰਾ ਕੁਝ ਹੀ ਆਉਂਦਾ ਹੈਗਾ। ਪਰ ਜਿੱਥੋਂ ਕਿਤੇ ਹੁਣ ਬਾਈ ਭਗਵੰਤ ਮਾਨ ਕੰਮ ਕਰ ਰਿਹਾ ਹੈਗਾ, ਵਧੀਆ ਕਰ ਰਿਹਾ ਹੈਗਾ, ਕੋਈ ਇਸ ਦੇ ਗੱਲ ਦੇ ਵਿੱਚ ਕਿ ਦੋ ਰਾਏ ਨਹੀਂ। ਤਾਂ ਸੋ ਵੀਰੋ, ਪਹਿਲਾਂ ਕਹਿਣ ਲੱਗੇ ਐ ਸੋਚ ਲਿਆ ਕਰੋ ਵੀ ਸਾਡੇ 'ਚ ਕਿੱਥੇ ਗਲਤੀ ਹੈ, ਸਾਤੋਂ ਕਿੱਥੇ ਗਲਤੀ ਹੋਈ ਹੈ। ਤਾਂਹੀਓ ਮੈਂ ਕਿਹਾ, ਪੈ ਮਾੜੀ ਸੋਚ ਪੈਰ ਦੀ ਮੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਸਤਿ ਸ਼੍ਰੀ ਅਕਾਲ।